ਕੋਡੀ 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 ਹੁਣ ਚੰਨੋਂ ਦਾ ਸਨਮਾਨ ਹੋਣਾ ਤੇ ਚੰਨੋਂ ਕਹਿੰਦੇ ਵੀ ਸੁਗਾ ਸਾਹਿਬ ਮਾਈਕ ਵੀ 2 ਮਿੰਟ ਮੈਨੂੰ ਚਾਹੀਦਾ ਹੁਣ ਪਤਾ ਨਹੀਂ ਕਿਹੜਾ ਸੱਪ ਕੱਢੋ ਕਹਿੰਦੇ ਵੀ ਸੁਗਾ ਸਾਹਿਬ 2 ਮਿੰਟ ਮਾਈਕ ਮੈਨੂੰ ਜ਼ਰੂਰ ਚਾਹੀਦਾ ਤੇ ਮੈਂ ਮਾਈਕ ਦੇਵਾਂਗਾ 2 ਮਿੰਟ ਬਾਅਦ ਸਾਡੇ ਪੰਜਾਬ ਦੀ ਇਹ ਧੀ ਹੋਣ ਹਾਰ ਚੰਨੋਂ ਹੈਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਆਂ ਵੀ ਮੇਰਾ ਇਸ ਨਗਰ ਨੇ ਮਾਨ ਸਮਾਨ ਕੀਤਾ ਮੈਨੂੰ ਬਹੁਤ ਮਾਨ ਸਮਾਨ ਹੋਇਆ ਮੇਰਾ ਨਾਂ ਇਸ ਕਬੱਡੀ ਇਸ ਗਰਾਊਂਡ ਵਿੱਚ ਹੋਇਆ ਬਹੁਤ ਕੁੜੀਆਂ ਜਿਹੜੀਆਂ ਘਰੋਂ ਬਹੁਤ ਜ਼ਿਆਦੀਆਂ ਹੀ ਗਰੀਬ ਨੇ ਜੇ ਤੁਸੀਂ ਕਹਿੰਦੇ ਕਮੇਟੀ ਵਾਲੇ ਕਹੀ ਇਦਾਂ ਦੇ ਆ ਵੀ ਕਹਿੰਦੇ ਵੀ ਅਸੀਂ ਪ੍ਰਾਈਜ਼ ਨਹੀਂ ਭਰ ਸਕਦੇ ਵੀ ਸਾਡਾ ਬਜਟ ਨਹੀਂ ਹੈਗਾ ਚਲੋ ਮੈਂ ਇਹ ਨਹੀਂ ਕਹਿੰਨੀ ਵੀ ਮੈਂ ਵੀ ਕਾਫੀ ਟਾਈਮ ਦੀ ਖੇਡਣੀ ਹੈ ਇਸ ਗਰਾਉਂਡ ਦੇ ਵਿੱਚ ਨਾਲ ਜੁੜੀ ਆ ਤੇ ਬਹੁਤ ਕਰੋ ਗਰੀਬ ਕੁੜੀਆਂ ਨੇ ਜਿਹੜਾ ਇੱਥੋਂ ਖੇਡ ਕੇ ਜੋ 500 600 ਜੋ ਪ੍ਰਾਈਜ਼ ਦੇ ਵਿੱਚੋਂ ਮਿਲਦਾ ਹੈ ਉਸ ਜਾ ਕੇ ਘਰੇ ਆਪਣੇ ਮਾਪਿਓ ਨੂੰ ਦੇਂਦੀਆਂ ਨੇ ਠੀਕ ਹੈ ਮੈਂ ਕਹਿੰਨੀ ਜੇ ਮੇਰਾ ਮਾਨ ਸਨਮਾਨ ਕਰਦੇ ਵੀ ਤੁਸੀਂ ਵਾਦ ਤੋਂ ਵਾਦ ਕੁੜੀਆਂ ਨੂੰ ਵੀ ਕਰੋ ਮੈਂ ਨਹੀਂ ਚਾਹੁੰਦੀ ਵੀ ਤੁਸੀਂ ਮੇਰਾ ਕਰਦੇ ਜੇ ਹੋਰ ਵੀ ਕੁੜੀਆਂ ਬਹੁਤ ਮਿਹਨਤ ਕਰਦੀਆਂ ਨੇ ਤੁਸੀਂ ਉਹਨਾਂ ਨੂੰ ਵੀ ਮਾਨ ਸਨਮਾਨ ਕਰੋ ਬਹੁਤ ਹਲੋ ਬਹੁਤ ਗਰੀਬ ਕੁੜੀਆਂ ਨੇ ਜਿਨ੍ਹਾਂ ਕੋ ਡਾਈਟ ਵਾਸਤੇ ਪੈਸੇ ਵੀ ਨਹੀਂ ਹੁੰਦੇ ਮੈਂ ਇਹ ਬੇਨਤੀ ਕਰਦੀ ਵੀ ਜੇ ਗਾਂ ਆਉਣ ਵਾਲੇ ਮੈਚ ਵੀ ਆ ਤੁਸੀਂ ਵਾਸ ਵਾਸ ਪ੍ਰਾਈਜ਼ ਭਰਿਆ ਕਰੋ ਹੁਣ ਨਹੀਂ ਤੇ ਕਿਓ ਦੇ ਪੀਪੇ ਜਾਂ ਬਦਾਮ ਇਹ ਡਾਈਟ ਦੇ ਦਿਆ ਕਰੋ ਕਈਆਂ ਦੇ ਘਰੋਂ ਤੇ ਕਈਆਂ ਦੇ ਰੋਟੀ ਬਿਗ ਗੁਜ਼ਾਰਾ ਨਹੀਂ ਹੁੰਦਾ ਕਈਆਂ ਦੀ ਇੱਕ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ ਉਹ ਪਿਛੇ ਕਰਮੀ ਆ ਉਹਦੇ ਘਰ ਦੀ ਵੀ ਕੰਡੀਸ਼ਨ ਬਹੁ ਮਾੜੀ ਆ ਪਾਵਨ ਉਹਦਾ ਖਰਚਾ ਕਿੱਦਾਂ ਚੱਲਦਾ ਉਹਾਨੂੰ ਪਤਾ ਸਿਰਫ ਟੀਮ ਨੂੰ ਪਤਾ ਪਲੇਅਰ ਨੂੰ ਪਤਾ ਹੁੰਦਾ ਜੇ ਅਹੀਂ ਜਿੱਥੇ ਮੈਂ ਨਹੀਂ ਕਹਿੰਦੀ ਮੁੰਡਿਆਂ ਦਾ ਪ੍ਰਾਈਜ਼ ਰੱਖਦੇ ਆ ਜਿੰਨਾ ਵੀ ਰੱਖਦੇ ਆ ਤੁਸੀਂ ਕੰਮ ਸੇ ਕੰਮ ਕੁੜੀਆਂ ਦੀ ਵੀ سپورਟ ਕਰਿਆ ਕਰੋ ਮੇਰਾ ਨਾਂ ਬਣਿਆ ਇਸ ਗਰਾਊਂਡ ਦੇ ਵਿੱਚੋਂ ਬਣਿਆ ਮੈਨੂੰ ਵੀ 12-13 ਸਾਲ ਹੋ ਗਏ ਖੇਡਦੇ ਨੂੰ ਤੋਂ ਪਲੀਜ਼ ਤਾਂ ਕਿ ਤੁਸੀਂ ਬੇਨਤੀ ਆ ਤੁਹਾਡੇ ਵੱਲ ਤੇ ਵੀ ਕੁੜੀਆਂ ਦੀ ਸਪੋਰਟ ਚ ਆਓ ਸਪੋਰਟ ਕਰੋ ਜਿੰਨੀ ਕੀਤੀ ਜਾਂਦੀ ਆ ਧੰਨਵਾਦ ਤਾੜੀ ਮਾਰ ਦਿਓ ਜਾਂ ਜੋਰ ਦਿਓ ਨਹੀਂ ਪਰ ਜਨਾ ਮੈਂ ਇੱਕ ਗੱਲ ਕਹਿਣੀ ਚਾਹਨਾ ਲੜਕੀਆਂ ਦੀਆਂ ਟੀਮਾਂ ਦੀਆਂ ਕੋਚ ਕਈ ਇਹੋ ਜਿਹੀਆਂ ਵੀ ਮਹੀਨਾ ਮਹੀਨਾ ਕਮੇਟੀ ਦਾ ਪਹਿਲੋ ਹੀ ਸਿਰ ਖਾਦਾ ਹੁੰਦਾ ਇਹ ਕਹਿ ਦਿੰਦੀਆਂ ਵੀ ਜੋ ਮਰਜ਼ੀ ਦੇ ਦੋ ਮੈਚ ਖੜਾ ਦਿਓ ਇਹ ਧੀਆ ਪਰ ਕੋਚਾਂ ਉਹਨਾਂ ਕੋਚਾਂ ਨੂੰ ਮੈਂ ਇਹ ਗੱਲ ਕਹਿਣਾ ਜਿਹੜੀਆਂ ਕਮੇਟੀ ਨੂੰ ਫੋਨ ਕਰ ਕਰਕੇ ਕਹਿੰਦੀਆਂ ਪਿਆ ਸੁਣ ਲੋ ਪੰਜਾਬ ਦੀ ਸ਼ੇਰ ਬੱਚੀ ਦੀ ਸਪੀਚ ਇਹ ਇਹ ਸੁਣ ਲੋ ਇਹਦੀ ਸਪੀਚ ਇਹਨੇ ਧੀਆ ਦਾ ਦਰਦ ਅੰਦਰੋਂ ਪਛਾਣਿਆ ਵੀ ਇਹਨਾਂ ਕੁੜੀਆਂ ਤੱਕ ਕੁਝ ਨਹੀਂ ਜਾਂਦਾ ਚੰਨੋ ਤਿੰਨੋਂ ਹੀ ਪਤਾ ਹੈ ਜਿਹੜੀਆਂ ਕੋਚ ਐ ਉਹ ਵੱਧ ਤੋਂ ਵੱਧ ਅੱਧਾ ਪੈਸਾ ਪਹਿਲੋਂ ਨਾਪ ਰੱਖਿਆ ਹੁੰਦਾ ਜਿੱਥੇ ਵੀਅਰ ਪ੍ਰਾਈਜ਼ ਹੁੰਦਾ ਪੂਰਾ ਪ੍ਰਾਈਜ਼ ਨਹੀਂ ਦੱਸਿਆ ਜਾਂਦਾ ਮੈਂ ਕਮੈਂਟੇਟਰਾਂ ਨੂੰ ਇਹੇ ਬੇਨਤੀ ਕਰਦੀ ਆ ਵੀ ਗਰੋਂਡਾਂ ਦੇ ਵਿੱਚ ਪ੍ਰਾਈਜ਼ ਵੀ ਦੱਸਿਆ ਕਰੋ ਵੀ ਇੱਥੇ ਕਿੰਨਾ ਦਿੱਤਾ ਜਾਂਦਾ ਏ। ਬਸ ਮੈਂ ਹੋਰ ਕੁਝ ਨਹੀਂ ਮੰਗਦੀ ਚਾਹੇ ਜਿੰਨਾ ਵੀ ਆ ਹੈਲਪ ਕਰੋ ਕੁੜੀਆਂ ਬਹੁਤ ਜ਼ਿਆਦੇ ਘਰੋਂ ਗਰੀਬ ਨੇ। ਵੇ ਇਹ ਨਹੀਂ ਕਹਿਣੀ ਵੀ ਮੇਰਾ ਮਾਨਸਮਾਨ ਹੁੰਦਾ ਮੈਂ ਮਿਹਨਤ ਕੀਤੀ ਆਪਣੀ। ਬਹੁਤ ਬਹੁਤ ਧੰਨਵਾਦ ਤਾੜੀ ਮਾਰ ਦਿਓ ਇੱਕ ਵਾਰ। ਇਹੇ ਗੱਲਾਂ ਸੁਣ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ 'ਚ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ